ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦਿਨ ਹੈਗਾ ਜੀ ਸੰਡੇ ਦਾ ਤੇ ਨਾ ਥੋੜਾ ਥੋੜਾ ਮੀਂਹ ਪੈ ਰਿਹਾ ਸਵੇਰ ਦਾ ਚਾਰ ਵਜੇ ਦਾ। ਡੱਬੀ ਗਿੱਲੀ ਹੋ ਗਈ। ਅਸੀਂ ਰੋਜ਼ ਪਲੈਨਿੰਗ ਬਣਾ ਲੈਂਦੇ ਤੇ ਅੱਜ ਸਾਡਾ ਟਾਈਮ ਆਇਆ ਪਕੌੜਿਆਂ ਦਾ। ਹੁਣ ਤਾਬੂ ਕੱਲ ਮੰਗ ਰਹੀ ਸੀ, ਅੱਜ ਆਪਾਂ ਇਹਨੂੰ ਬਣਾ ਕੇ ਦੇਵਾਂਗੇ ਪਕੌੜੇ। ਇਹਨੇ ਚਾਹ ਵੀ ਨਹੀਂ ਪੀਤੀ, ਕਹਿੰਦੀ ਮੈਂ ਪਕੌ ਬਸ ਆ ਤਾਂ ਤਿੰਨ ਦਸ ਨੂੰ ਚੱਲਣਗੇ।
ਕਿੰਨਾ ਕੁ ਟਾਈਮ ਲੱਗੂ ਹਜੇ? ਚੱਲ ਫਿਰ ਮੈਂ ਅੰਦਰ ਪਾਣੀ ਦੇਖਾਂ ਮੈਂ।
ਹਾਂ, ਤੂੰ ਪਾਣੀ ਦੇ ਕੇ ਆਉਂਦੇ ਨੂੰ ਬਣਾ ਦਾਂਗੇ।
ਮੇਰਾ ਆਉਂਦਾ ਹੈ।
ਥੋੜਾ ਜਿਹਾ
ਅੱਧਾ ਘੰਟਾ ਹੋ ਗਿਆ ਮੈਨੂੰ ਆਈ ਨੂੰ।
ਅੱਧਾ ਘੰਟਾ ਤਾਂ ਹੋ ਗਿਆ। ਹਾਂ, ਕਿਹੜੀ ਮੋਟਰ ਦਾ ਆਹੀ ਚੱਲ ਰਹੀ ਹੈ?
ਹਾਂ, ਫਿਰ ਮੈਂ ਉੱਧਰ ਥੱਲੇ ਪਾ ਦੂੰਗੀ।
ਅੱਛਾ। ਇਹ ਕੱਲ ਮੰਗਦੀ ਸੀ ਪਕੌੜੇ, ਕੱਲ ਗਰਮੀ ਹੋ ਗਈ, ਮੈਂ ਬਣਾ ਕੇ ਨਹੀਂ ਦਿੱਤੇ ਗੇ। ਕੁਛ ਅੱਜ ਮੈਨੂੰ ਐ ਚੱਲ ਐਤਵਾਰ ਹੈ, ਮੈਂ ਕਿਹਾ ਸਾਰੇ ਘਰੇ ਨੇ, ਆਥਣੇ ਥੋੜਾ ਜਿਹਾ ਮੱਸਰ ਮੁੱਸਰ ਦਾ ਹੋ ਜਾਂਦਾ, ਨਾਲੇ ਹੁਣ ਦਿਨੇ ਖਾਈ ਜਾਣਗੇ।
ਦਬੇ।
ਥੋੜਾ ਜਿਹਾ ਮੀਂਹ ਕਰਕੇ ਨਾ ਲੱਕੜਾਂ ਕੋ ਗਿੱਲੀਆਂ ਹੋਈਆਂ ਪਈਆਂ ਨੇ, ਚੁੱਲ੍ਹਾ ਵੀ ਥੋੜਾ ਜਿਹਾ ਸਲਾਬ ਹੋਈ ਪਈ ਆ। ਦੋ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਥੋੜੀ ਥੋੜਾ ਜਿਹਾ ਪਈ ਜਾਂਦਾ, ਜ਼ਿਆਦਾ ਤਾਂ ਨਹੀਂ ਪੈਂਦਾ, ਠੰਡ ਜਿਹੀ ਹੋ ਜਾਂਦੀ ਆ। ਹੁਣ ਹੋ ਗਈ ਆਥਣੇ, ਨਹੀਂ ਪਤਾ ਫਿਰ ਗਰਮੀ ਕਰਦੇ, ਤਾਂ ਹੀ ਮੈਂ ਕਿਹਾ ਇਹਨਾਂ ਨੂੰ ਹੁਣੀ ਲਾ ਦਿੰਦੇ ਹਾਂ, ਫੇਰ ਅੱਗ ਚੱਲ ਪਈ ਜੇ ਫਿਰ ਤਾਂ। ਗੈਸ ਤੇ ਥੋੜਾ ਜਿਹਾ ਬਾਹਲਾ ਟਾਈਮ ਲੱਗਦਾ, ਚੁੱਲ੍ਹੇ ਤੇ ਛੇਤੀ ਬਣ ਜਾਣਗੇ। ਸਰਦਾਰ ਜੀ ਨੇ ਸਾਡੀ ਮੋਟਰ ਨਹੀਂ ਚੱਲੀ, ਪਤਾ ਨਹੀਂ ਕੀ ਹੋ ਗਿਆ, ਉਹ ਕੱਢਣੀ ਹੈ, ਕਾਹਲੀ ਹੋ ਰਹੀ ਹੈ ਕੱਲ੍ਹ ਦੀ, ਫਿਰ ਨਹੀਂ ਪਤਾ ਮੀਂਹ ਆ ਜੇ। ਹੁਣ ਚੱਲ ਐਤਵਾਰ ਅੱਜ ਘਰੇ ਦਿਖਾ ਲੈਣਗੇ ਇਹਨੂੰ ਮਿਸਤਰੀ ਨੂੰ ਕੀ ਹੋਇਆ। ਹਾਏ ਹਾਏ, ਪਕੌੜੇ ਖਾ ਕੇ ਲਾਉਂਗੀਆਂ ਝਾੜੂ ਪੋਚਾ। ਉਹ ਕੱਦੂ ਦੇ ਕਿਵਿੰਦਰ ਕਿਵੇਂ ਲਈ ਪਈ ਆ, ਜਣਾ ਤਾਂ ਇੱਧਰ ਝਾਕੀ ਜਾਂਦੀ ਆ, ਮੈਨੂੰ ਚਾਹ ਨਹੀਂ, ਕਹਿੰਦੀ ਮੈਂ ਚਾਹ ਨਹੀਂ ਅਜੇ ਪੀਂਦੀ, ਮੈਂ ਪਕੌੜਿਆਂ ਨਾਲ ਹੀ ਪੀਊਂਗੀ।
ਕੱਦੂ ਲਈ ਵੀ ਆ।
ਅੱਜ ਮੰਮੀ ਫੋਨ ਕਰਕੇ ਛੁੱਟੀ ਅੱਜ, ਨਾਲੇ ਰਾਤ ਨੂੰ ਪੁੱਛ ਕੇ ਪਈ ਤੀ ਕੱਲ ਸਕੂਲ ਤਾਂ ਨਹੀਂ ਜਾਣਾ, ਕਹਿੰਦੀ ਭੁੱਲ ਜਾਂਦੀ ਆ। ਭੁੱਲ ਗਈ ਤੀ ਵੀ ਅੱਜ ਸੰਡੇ ਆ? ਹੈ, ਭੁੱਲ ਗਈ ਤੀ। ਹਾਂ, ਹੁਣ ਤੂੰ ਅੱਜ ਆਪਦੇ ਪਿੰਡ ਜਾਏਂਗੀ? ਹੈ, ਕਾਹ ਦਿਨ ਰਹੇਂਗੀ ਉਰੇ? ਤਿੰਨ ਦਿਨ? ਬਾਹਲੇ ਦਿਨ? ਆਪਦੀ ਮਰਜ਼ੀ ਕਰੇਂਗੀ? ਐ ਤਾਂ ਸਾਨੂੰ ਪਤਾ ਕਰਦੀ ਤਾਂ ਤੂੰ ਆਪਦੀ ਮਰਜ਼ੀ ਹੁੰਨੀ ਆ। ਆਏ ਹਾਏ ਹਾਏ, ਦੇਖੀ ਤੇ ਡੈਡੀ ਕਹਾਣੀ ਕਢਾ ਕੇ ਲਿਆ ਵੀ ਤੂੰ ਘੱਟ ਪਾ ਲੈ, ਇਹ ਚ ਕਿਵੇਂ ਸਿਰੇ ਲਾਈ ਪਈ ਹੈ।
ਉਹਨਾਂ ਨੇ ਪਾਇਆ ਗਾ।
ਕਹੇ ਕਿ ਘੱਟ ਕਰਾ ਲੈਂਦਾ, ਦੂਜੀ ਕਿੰਨੀ ਅੱਧੀ ਕਿ ਤੀ ਜਿਹੜੀ ਉਹ ਚ ਪਾ ਲੈਂਦੀ। ਹੁਣ ਇੱਥੇ ਪਾਉਣ ਵੇਲੇ ਵੀ ਡੁੱਲੂਗੀ।
ਸਾਨੂੰ ਕਿਹੜਾ ਪਤਾ ਸੀ।
ਤੂੰ ਨਾਲ ਹੀ ਦੀ ਸੱਚ। ਹਾਂ,
ਹਾਂ, ਫਿਰ ਤਾਂ ਕਾਹਨੇ ਰੱਖ ਕੇ ਬਾਗੇ ਦੀ ਦੀ ਗੱਡੀ, ਉਹ ਗੱਡੀ ਦਵਾਣ।
ਕਹਾਣੀ ਕਹਾਣੀ ਹੁੰਦੀ ਹੈ, ਕਹਾਣੀ ਨਹੀਂ ਹੁੰਦੀ।
ਸਰੋਂ ਜੀ ਗੱਡੀ ਦਵਾਣ ਬਾਗੀ ਤੇ ਆਉਂਦੇ ਨੂੰ ਸਾਰਾ ਕੁਝ ਪੈ ਪੈ ਦੀ। ਜਿੰਗਾ ਲਾਲਾ।
ਖਾਸਾ ਪਾ ਲੈਣਾ, ਨਾਲ ਇਹ ਉਹ ਹੋ ਜਾਊਗਾ, ਫਿਰ ਦਾਲ 'ਚ ਤੜਕਾ ਪਾ ਲਿਆ ਕਰਾਂਗੇ, ਕੇਰਾਂ ਹੀ ਕੱਢ ਦੂਗਾ ਬਿੰਦੇ ਬਿੰਦੇ ਨੂੰ।
ਲੱਕੜਾਂ ਇੱਧਰ ਕਰੋ ਮਾੜਾ ਜਿਹਾ ਤੇ ਚਾਹ ਤੁਸੀਂ ਵੀ ਬਣਾਉਣੀ ਆ ਹੈ। ਕੁੜੀ ਪਕੌੜੇ ਦੀ ਮਾਰੀ ਪੈਰਾਂ ਪਰ ਬੈਠੀ, ਵਿਚਾਰੀ ਦੀ ਨੀਂਦ ਵੀ ਹੋ ਗਈ। ਪਕੌੜੇ ਕੋੜ ਕਰਕੇ ਛੇਤੀ ਖਾਦੀ ਉਹ। ਗੈਸ ਤੇ ਖੜਿਆ ਨਹੀਂ ਜਾਂਦਾ, ਨਾਲੇ ਤੇ ਤਾਂ ਟਾਈਮ ਬਾਹਲਾ ਲੱਗਦਾ, ਇੱਥੇ ਛੇਤੀ ਬਣ ਜਾਣਗੇ। ਗੁਲਗੁਲੇ ਵੀ ਖਾਏਂਗੀ? ਹੈਂ, ਮਿੱਠੇ ਨਹੀਂ ਖਾਂਦੀ ਹੁੰਦੀ? ਕੱਲੇ ਨੂਨ ਵਾਲੇ ਖਾਂਦੀ ਹੁੰਦੀ ਕਿਆ
ਤਾਂ ਮਿੱਠਾ ਸਮੋਸਾ ਵੀ ਸੌਸ ਚ ਡਬੋ ਕੇ ਖਾਂਦੀ ਆ।
ਹੈ? ਤਾਂ
ਮੈਂ ਗੋਗਲੇ ਖਾਂਦੀ ਵੀ ਨਹੀਂ।
ਨਾ ਉਹੀ ਕਹੀ ਜਾਂਦਾ ਅਗਲੇ ਨੂੰ,
ਮਿੱਠਾ ਸਮੋਸਾ ਸੌਸ ਚ ਡਬੋ ਕੇ ਖਾਂਦੀ ਹੁੰਦੀ ਆ। ਹੋਰ
ਮੈਂ ਨੀ ਗੋਗਲੇ ਖਾਂਦੀ ਹੁੰਦੀ।
ਗੱਲ ਤਾਂ ਸਮੋਸੇ ਦੀ ਗੁੱਗਲਿਆਂ ਦੀ ਹੋਈ ਆ।
ਉਹਨੂੰ ਸਮਝ ਨਹੀਂ ਆ ਰਹੀ ਤੂੰ ਕੀ ਕਹੀ ਜਾਂਦਾ। ਆ ਗਏ
ਦੇਖਣਾ ਕੁੱਤਾ ਜਿਹਾ ਨਾਲ ਗਿਆ।
ਇਹ ਕਦੋਂ ਜਾਂਦਾ ਤਾਂ ਰਾਤ ਤੇਰੇ ਨਾਲ ਉੱਥੇ ਤੇ ਇੱਧਰ ਦੇ ਨਾਲ।
ਰਾਤ ਨੇ ਆਇਆ, ਮੰਜੇ ਤੇ ਬੈਠਾ ਰਿਹਾ।
ਹਾਂ, ਤੇ ਤਾਬੂ ਕਹਿੰਦੀ, ਤਾਬੂ ਕਹਿੰਦੀ ਸੈਫੀ ਕੀ ਕਰਦਾ ਉੱਥੇ?
ਆਈ ਨਹੀਂ ਹੈਗਾ ਵੀ ਉਹ ਕਰ ਲਾਂ ਮੈਂ।
ਮੈਂ ਉਹ ਕੰਮ ਕਰਾਉਂਦਾ ਗਾ।
ਸੈਫੀ ਸੈਫੀ
ਚਾਹ ਪੀਏਂਗਾ ਨਾ?
ਚਾਹ ਪੀ ਲਾਂਗੇ।
ਪੀਤੀ ਓਏ,
ਆਪਣੇ ਲਿਆ ਤਾਂ ਤੂੰ ਤੇਰੇ ਵਾਸਤੇ।
ਜਾ ਪੀਤੀ ਨੂੰ ਆ ਗਿਆ, ਦੋ ਚਮਚੇ ਪਾ ਦੇ। ਵਿਚਾਰੀ ਪਕੌੜਿਆਂ ਦੀ ਮਾਰੀ ਕਰੀ। ਆਹ ਦੇ ਡੱਬਾ ਪਿਆ ਤਾਂ ਤੂੰ ਤਾਂ ਐਂ ਕਰਦੀ ਆਂ ਜਿਵੇਂ ਪਾਸਿਓਂ ਆਈ ਹੁੰਦੀ ਐ।
ਆ ਗਈ ਧੁੱਪ, ਆ ਗਈ ਧੁੱਪ, ਆ ਗਈ ਓਏ।
ਬਸ ਪਾ ਕੇ ਮੀਂਹ ਨੌ ਦਸ ਵਜੇ ਤੱਕ ਹੀ ਤੀ।
ਹਾਂ, ਤਾਂ
ਫੋਨ ਵਾਲੇ ਜਮਾ ਸਹੀ ਦੱਸਦੇ ਹੁੰਦੇ ਨੇ। ਹੋਰ ਤਾਂ ਹੀ ਤਾਂ ਮੈਂ ਆਖਿਆ ਧੁੱਪ ਧੱਪ ਚ ਹੀ ਖਾ ਲੈਣਗੇ ਨਹੀਂ, ਪਰ
ਤੇ ਰਾਤ ਦਾ ਵੇਟ ਕਰਦੇ, ਅੱਜ ਫੇਰ ਨਹੀਂ ਬਣਦੇ ਦੀ ਪਕੌੜੇ।
ਉਹ ਆਥਣ ਨੂੰ ਤਾਂ ਟਾਈਮ ਹੀ ਨਹੀਂ ਦਿੰਦਾ ਰੱਬ, ਮਿੰਟ 'ਚ ਰੰਗ ਬਦਲ ਜਾਂਦਾ। ਇਹ ਬਸ
ਹੂੰ।
ਹਟ ਜੋ
ਪਕੌੜੇ ਪਕੌੜੇ।
ਠੰਡੇ ਖਾਵਾਂਗੇ। ਦਮ ਦਮ ਪੜੇ।
ਜੀਭਾਂ ਨਾ ਭੂਕ ਲਿਓ।
ਠੰਡੇ ਖਾਵਾਂਗੇ।
ਹੂੰ
ਗਰਮ ਥੋੜੀ।
ਸਿਮਰਨ,
ਦਮਨ।
ਖੱਟੀਆਂ ਲੱਗੀਆਂ? ਪਹਿਲਾਂ ਮੂੰਹ ਕਿਵੇਂ ਕਰਦੀ ਤੀ ਬੇਬੱਤਾ ਜਾ।
ਮੈਂ ਪਹਿਲਾਂ ਖੱਟੇ ਰੱਖ ਬਣੀ।
ਕੱਚੀਆਂ ਨੇ ਤਾਂ ਅਜੇ। ਹੁਣ ਨਾ ਆਏਂਗੀ ਤੂੰ? ਜੰਮਣਾ ਖਾ ਕੇ ਨਹਾ ਲਾ। ਚਲੋ ਮੈਂ ਉਧਰ ਦਾਲ ਦੂਲ ਦੇਖ ਕੇ ਆਉਣੀਆਂ ਨੇ।
ਤਿੰਨ ਸੌ ਨੂੰ ਨੀਰਾ ਹੋ ਗਿਆ। ਨੀਰਾ ਕੋਈ ਪੁੱਛਦਾ ਨਹੀਂ ਹੈਗਾ।
ਆਏਂਗੀ ਜੰਮਣਾ? ਚੱਲ ਨਾ ਫਿਰ ਚੱਲਾਂਗੇ ਛੇਤੀ, ਘਰੇ ਜਾ ਕੇ ਕੰਮ ਕਰਨੇ ਨੇ। ਚਲੋ ਜੀ, ਸ਼ਾਮ ਦੇ ਵੱਜ ਗਏ ਛੇ। ਆਪਾਂ ਘਰੇ ਪਕੌੜੇ ਬਣਾਏ। ਬੂਹੇ ਤੇ ਫਲੀਆਂ ਵੀ ਤੋੜ, ਫਲੀਆਂ ਤੋੜਨ ਵਾਲੀਆਂ ਨੇ। ਉਰੇ ਵੀ ਫਲੀਆਂ ਤੋੜਨ ਵਾਲੀਆਂ ਨੇ। ਹੈਂ, ਫਲੀਆਂ ਤੋੜਨ ਵਾਲੀਆਂ ਨੇ। ਮੈਂ ਇੱਥੋਂ ਨਹੀਂ ਟੁੱਟਦੀਆਂ।
ਚੱਲ ਫਿਰ ਲਿਆ ਲਫਾਫਾ ਫਿਰ।
ਹੈਂ, ਲਿਫਾਫਾ ਲੈ ਆਉਣਾ, ਦੇਖ ਜੇ ਹੈਗਾ।
ਦੇਖ ਲਿਆ ਥੋੜਾ ਜਿਹਾ।
ਕੈਂਪਰ ਉੱਥੇ ਧਰੀ ਬੈਠੇ ਹੋ ਤਾਂ ਲੈ ਜਾਓ ਘਰੇ, ਜਾਂ ਫਿਰ ਇਹਨੂੰ ਕੋਠੇ ਧਰ ਦਿਆ ਕਰੋ ਖਾਲੀ ਕਰਕੇ, ਧੁੱਪੇ ਉਹ ਹੋ ਜਾਊਗਾ ਖਰਾਬ।
ਇਹਦਾ ਫੇਰ ਦਾਣੇ ਵਾਲੀਆਂ ਹੋ ਗਈਆਂ, ਪੱਕ ਗਈਆਂ। ਦੇਖੋ ਜੀ ਆਪਣੀ ਬਾੜੀ ਫਲੀਆਂ ਦਾ ਸਾਨੂੰ ਬਹੁਤ ਔਖਾ ਹੋ ਰਿਹਾ ਤੋੜਨ ਦਾ, ਗਰਮੀ ਕਰਕੇ ਨਾ ਇੱਕ ਲੱਤ ਦੁਖਦੀ ਹੈ, ਮੈਥੋਂ ਨਹੀਂ ਆਇਆ ਜਾਂਦਾ ਇੰਨਾ। ਫੇਰ ਅੱਜ ਤਾਂ ਪਾਣੀ ਤਾਂ ਹੈ ਨਹੀਂ ਜੀਰੀ 'ਚ, ਤਾਂ ਹੀ ਪੱਕ ਜਾਂਦੀਆਂ ਨੇ। ਕੱਦੂ ਤਾਂ ਹਰੇਕ ਤੋੜ ਕੇ ਲੈ ਜਾਂਦਾ ਇੱਥੋਂ, ਫਲੀਆਂ ਤੇ ਭਰਿੰਡੀਆਂ ਨੂੰ ਟਾਈਮ ਲੱਗਦਾ। ਬਾਕੀ ਗਰਮੀ ਹੈ, ਹੁਣ ਤਾਂ ਥੋੜ੍ਹੀ ਜਿਹੀ ਆਲੇ ਦੁਆਲੇ ਮੱਕੀ ਵੱਢਤੀ, ਹਵਾ ਪੈਣ ਲੱਗ ਗਈ, ਪਹਿਲਾਂ ਤਾਂ ਬੁਰਾ ਹਾਲ ਤੀ। ਚਲੋ ਜੀ ਹੁਣ ਆਪਾਂ ਆਪਣੀ ਮੋਟਰ ਤੇ ਚੱਲਦੇ ਹਾਂ, ਸਰਦਾਰ ਜੀ ਨੂੰ ਕਹਤਾ ਆਪੇ ਤੋੜ ਲੈਣਗੇ। ਮੈਥੋਂ ਲੱਤ ਨਾਲ ਨਜ਼ਰ ਝੁੱਕ ਕੇ ਨਹੀਂ ਉਹ ਤੋੜੀਆਂ ਜਾਂਦੀਆਂ। ਥੋੜ੍ਹੀ ਜਿਹੀ ਉਦੋਂ ਜਗ੍ਹਾ ਰੱਖ ਕੇ ਉਹ ਕਰਨਾ ਤੀ, ਦੇਖੇ ਹੀ ਨਹੀਂ ਹੈਗਾ, ਜਗ੍ਹਾ ਰੱਖ ਕੇ ਉਹ ਕਰਨਾ ਤੀ।
ਹੈਂ? ਕਾਹਨੂੰ ਉਹ ਕਹਿੰਦਾ ਇੰਨੀ ਖੇਲ ਭੰਨ ਦੋ, ਇੱਥੇ ਟਾਇਰ ਆ ਕੇ ਖੜਦੇ ਨੇ।
ਫੇਰ ਕਿਵੇਂ ਲਾਈ?
ਇਧਰੋਂ ਆਈ ਆਈ ਤੇ ਮਗਰਿਆਟ ਲੱਗਦਾ।
ਆਹੋ ਇੰਦਾ ਕਹਿੰਦੇ ਵੀ ਆ ਕੋਠਾ ਪਾਉਣਾ ਤੀ।
ਉਹ ਕਹਿੰਦਾ ਇੰਨੀ ਆਹ ਕਰ ਲਓ ਬਸ, ਲੋੜ ਹੀ ਨਹੀਂ। ਇੰਨੀ ਖੇਲ ਭੰਨ ਕੇ ਕਹਿੰਦਾ ਪੈਪ ਗਾਹਾਂ ਪਾ ਕੇ ਪਾਣੀ ਪੈ ਜੂ। ਇਹ ਚ ਕਿਹੜਾ ਆਪਾਂ ਨਹਾਉਣੇ ਨੂਣੇ ਨੇ।
ਅੱਛਾ ਇੱਥੇ ਤੱਕ ਨਹੀਂ, ਆ ਕੋਠਾ ਵੀ ਥੋੜਾ ਜਿਹਾ ਜਦੋਂ ਮੂਰ ਨੂੰ ਕਰ ਲੈਂਦੇ, ਇੱਥੋਂ ਜਗ੍ਹਾ ਹੋ ਜਾਂਦੀ
ਜਾਂ ਬਸ ਕਹਿੰਦਾ ਇੱਥੋਂ ਐਂ ਕਰ ਲਓ, ਐ ਭਰ ਲਓ।
ਵੀਰੇਵ ਜੀ।
ਉਹ ਤਾਂ ਕਹਿੰਦਾ ਇੰਨੀ ਕੀ ਵਾਧੂ ਆ, ਇੱਥੇ ਤੱਕ ਤਾਂ ਆਉਂਦਾ ਟਾਇਰ।
ਚਲੋ
ਆ ਨਹੀਂ ਲੱਗਦੀ ਹੈਗੀ ਇਹ ਤੋਂ ਬਾਅਦ ਪਰਾਂ ਇੱਥੇ ਜਾ ਕੇ ਲੱਗਦਾ।
ਹਮ ਲੈ ਤੋੜ ਚੱਲ ਮੈਂ।
ਮੈਂ ਉਹ ਲੱਕਾ ਤਾਂ ਕਰਿਆ ਨਾ ਖੋਲਿਆ ਨਾ ਪਾਣੀ ਦਿੱਤਾ
ਅੱਛਾ ਆ ਗੰਦਲਾ ਜਿਹਾ ਪਾਣੀ ਕਾਹਤੋਂ ਆਉਂਦਾ?
ਤੇਰਾ ਨਾ।
ਅੱਛਾ
ਹਾਂ ਯਾਰ, ਐਂ ਨਿਕਲਣ ਲੱਗ ਗਿਆ ਪੈਪ।
ਨਾਲ ਹੀ ਆ ਜਾਂਦਾ
ਹੋਰ
ਆ ਹੋ ਗਿਆ
ਇਹਦੇ ਸੀਮੈਂਟ ਨਾਲ ਹੋਣਾ।
ਸੀਮਿੰਟ ਨਾਲ ਲੈ ਸੁੱਕ ਗਿਆ। ਆਹ ਨਹੀਂ ਲੈ ਕੇ ਗਏ ਘਰੇ ਗੋਲਾ ਗਲਾਸ ਆ ਪਏ ਨੇ, ਆਹ ਗਲਾਸ ਆਪਣੇ ਤਾਂ ਹੈ ਨਹੀਂ। ਆ ਇੰਨੀ ਕੁ ਹਲਦੀ ਹੋ ਗਈ ਆਪਣੇ, ਦੇਖੋ ਇਹਨੂੰ ਅਸੀਂ ਪੱਟਦੇ ਨਹੀਂ ਹੈਗੇ, ਆਏ ਸਾਲ ਫੇਰ ਹੋ ਜਾਂਦੀ ਹੈ। ਦੇਖੋ ਜੀ ਤੁਹਾਨੂੰ ਜੀਰੀਆਂ ਦਿਖਾਉਂਦੇ ਹਾਂ। ਹੁਣ ਮੌਸਮ ਠੰਡਾ ਨਾ, ਮੀਂਹ ਮੂੰਹ ਪਿਆ ਕਰਕੇ ਵਧੀਆ ਹਰੇ ਬਾਈ ਮਾਰ ਰਹੀ ਹੈ। ਤੇ ਆਪਾਂ ਆਏ ਤੇ ਤਾਬੂ ਕਹਿੰਦੀ ਮੈਂ ਨਹਾਉਣਾ ਹੈ ਤੇ ਇਹਨੇ ਤਾਂ ਸਵੇਰੇ ਜਾਣਾ। ਮੈਂ ਕਿਹਾ ਚੱਲ ਨਹਾ ਲਿਆਉਂਦੇ ਹਾਂ। ਇਹ ਖੇਤ ਨਹਾਉਣ ਦੀ ਮਾਰੀ ਜ਼ਿਆਦਾ ਆਉਂਦੀ ਹੁੰਦੀ ਹੈ ਸਾਡੇ ਕੋਲੇ। ਹੁਣ ਇਹ ਦੋ ਤਿੰਨ ਦਿਨ ਹੋ ਗਏ ਆਈ ਨੂੰ, ਅਸੀਂ ਭੋਗ ਤੇ ਗਏ ਸੀ ਉੱਥੇ ਸਾਡੇ ਨਾਲ ਆ ਗਈ। ਚਲੋ ਜੀ ਆਪਣੀ ਕੱਲ ਮੱਚ ਗਈ ਸੀ ਮੋਟਰ, ਬਸ ਆਈਆਂ ਪਹਿਲਾਂ ਨਾਲੇ ਸਾਰਾ ਕੰਮ ਕਰਾ ਕੇ ਫੇਰ ਇਹ ਚਲਾਈ ਸੀਗੀ। ਕੱਲ ਪਰਸੋਂ ਚੱਲੀ ਨਹੀਂ, ਕੱਲ ਜਦੋਂ ਕੱਢੀ ਇਹ ਮੱਚ ਗਈ। ਆਪਾਂ ਨੂੰ ਤਾਂ ਬਸ ਜੱਟਾਂ ਨੂੰ ਇਹੀ ਕੰਮ ਰਹਿੰਦਾ, ਜਦੋਂ ਜੀਰੀ ਆਊ ਦੇਖੀ ਜੋ, ਉਦੋਂ ਪਹਿਲਾਂ ਹੀ ਦੁੱਗਣੇ ਲਾਈ ਬੈਠੇ ਆ ਨਾ, ਰਹਿੰਦਾ ਖੁੰਦਾ ਇਹ ਜੇ ਨਫੇ ਨੁਕਸਾਨ ਹੋਣ ਲੱਗ ਜਾਂਦੇ ਨੇ। ਉਹ ਕਹਿੰਦੇ ਹੁੰਦੇ ਨੇ ਗਰੀਬ ਦੀ ਤਾਂ ਕਿਸਮਤ ਹੀ ਇਹੋ ਜਿਹੀ ਹੁੰਦੀ ਆ, ਭਰਦਿਆਂ ਨੂੰ ਹੀ ਰੱਬ ਭਰਦਾ। ਚਲੋ ਕੋਈ ਨਾ ਜੀ, ਆਪਾਂ ਹੌਸਲਾ ਨਹੀਂ ਛੱਡਦੇ, ਘੱਟ ਨਾਲ ਟਾਈਮ ਪਾਸ ਕਰ ਲਾਂਗੇ। ਮਿਹਨਤ ਕਰੀ ਜਾਂਦੇ ਹਾਂ, ਕਦੇ ਤਾਂ ਰੱਬ ਕਾਮਯਾਬ ਕਰੂਗਾ ਹੀ। ਚਲੋ ਜੀ ਇੱਧਰ ਹੁਣ ਮੋਟਰ ਚਲਾਤੀ, ਠੰਡੀ ਠੰਡੀ ਹਵਾ ਆਉਂਦੀ ਹੈ ਖੇਤ। ਦੇਖੋ ਜੀ ਤੁਹਾਨੂੰ ਅੰਦਰੋਂ ਆਪਣੇ ਮੋਟਰ ਵਾਲਾ ਕੋਠਾ ਦਿਖਾਉਂਦੇ ਹਾਂ। ਐਸਕੀ ਨਾ ਰੇ ਵੀ ਇਹਨਾਂ ਨੇ ਉਰੀ ਧਰਾਤਾ, ਮੈਂ ਕਿ ਘਰੇ ਲੈ ਜਾਂਦੇ, ਉੱਥੇ ਨਾ ਚੂਈਆਂ ਚਾਈਆਂ ਤੇ ਫਰਸ਼ ਤੇ ਥੋੜਾ ਜਿਹਾ ਗਿੱਲਾ ਸਿੱਲਾ ਜਿਹਾ ਜ਼ਿਆਦਾ ਹੋ ਜਾਂਦਾ ਸੀ।
ਦੇਖੋ, ਕੱਲ੍ਹ ਸਰਦਾਰ ਜੀ ਨੇ ਮੇਰਾ ਖਿਆਲ ਸਮਾਰਿਆ ਹੋਊ, ਇਹ ਸਾਫ਼ ਕਰਿਆ ਹੋਣਾ ਕੋਠਾ। ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ, ਇੱਥੇ ਟਾਈਮ ਨਹੀਂ ਲੱਗਿਆ। ਹੁਣ ਆਪਾਂ ਫਲੀਆਂ ਤੋੜਦੇ ਹਾਂ। ਅਸੀਂ ਅੱਜ ਬਣਾਵਾਂਗੇ ਆਲੂ ਪਕੌੜਿਆਂ ਦੀ ਦਾਲ। ਸਾਡਾ ਜੀ ਅੱਕਿਆ ਪਿਆ ਸੀ, ਕੱਲ੍ਹ ਅਸੀਂ ਬੇਸਣ ਮੰਗਾਇਆ ਸੀ ਤੇ ਇਸ ਕਰਕੇ ਹੁਣ ਮੈਂ ਆਲੂ ਪਕੌੜਿਆਂ ਆਲੂ ਪੀ ਹਸਪ੍ਰੀਤ ਨੇ ਚੀਰ ਤੇ ਪਕੌੜੇ ਮੈਂ ਬਣਾ ਕੇ ਰੱਖੇ ਹੀ। ਹੁਣ ਉਹਨਾਂ ਨੂੰ ਦਸ ਕੁ ਮਿੰਟ, ਉਹ ਕਹਿੰਦੇ ਅਸੀਂ ਨਹਾ ਕੇ ਆਉਣਾ। ਮੈਂ ਕਿਹਾ ਚੱਲ ਨਾਲੇ ਮੈਂ ਗੇੜਾ ਦੇ ਆਊਂ, ਸਾਰਾ ਦਿਨ ਘਰੇ ਬੈਠੇ ਰਹਿੰਦੇ ਹਾਂ। ਚਲੋ ਜੀ, ਹੁਣ ਥੋੜ੍ਹੀਆਂ ਜਿਹੀਆਂ ਮੈਂ ਵੱਟ ਤੇ ਬਹਿ ਕੇ ਫਲੀਆਂ ਤੋੜੂੰਗੀ। ਸਰਦਾਰ ਜੀ ਨੱਕਾ ਲਾ ਕੇ ਆ ਰਹੇ ਨੇ ਤੇ ਦੋਨੇ ਕੁੜੀਆਂ ਨਹਾਈ ਜਾਂਦੀਆਂ ਨੇ। ਚਲੋ ਜੀ, ਹੁਣ ਮੈਂ ਫਲੀਆਂ ਤੋੜ ਲੈਂਦੀ ਹਾਂ ਜਿੰਨੀਆਂ ਕੁ ਮੈਥੋਂ ਟੁੱਟਣਗੀਆਂ। ਭਰਿੰਡੀਆਂ ਤਾਂ ਮੈਂ ਤੋੜਦੀ ਨਹੀਂ, ਇਹਨਾਂ ਦੇ ਉੱਤੇ ਕੰਡ ਜੀ ਹੁੰਦੀ ਆ, ਉਹ ਹੱਥਾਂ ਤੇ ਲੜਨ ਲੱਗ ਜਾਂਦੇ। ਦੇਖੋ ਟਾਹਲੀ ਕਿੰਨੀ ਸੋਹਣੀ ਹੈਗੀ, ਇਹਦੀ ਡਾਹਣੀਆਂ ਜਿਹੀਆਂ ਦੇ ਥੱਲੇ ਮੈਨੂੰ ਲੱਗਦਾ ਕੱਲ੍ਹ ਸਾਰੀਆਂ ਵੱਢਤੀਆਂ। ਅੱਗੇ ਇੱਥੇ ਖੇਲ ਜੀ ਤੇ ਹੁੰਦੀਆਂ ਨੇ, ਆਹ ਹੌਦੀ ਤੇ ਲੱਗ ਜਾਂਦੇ ਨੇ। ਹੁਣ ਉੱਪਰ ਉੱਚੀ ਵਗ ਗਈ। ਪਤਾ ਦਰਖਤ ਵੀ ਹੈ ਨਾ, ਜੇ ਆਪਾਂ ਦਰਖਤ ਲਾਵਾਂਗੇ ਤਾਂ ਹੀ ਆਪਾਂ ਨੂੰ ਠੀਕ ਰਹਾਂਗੇ। ਜਿੰਨੇ ਦਰਖਤ ਕੱਟੀ ਜਾਂਦੇ ਉਨੀ ਬਿਮਾਰੀਆਂ ਲੱਗੀ ਜਾਂਦੀਆਂ ਨੇ।